ਸਤਿ ਸ੍ਰੀ ਅਕਾਲ ਜੀ। PSSSB board ਵੱਲੋਂ ਇੱਕ ਹੋਰ ਨਵਾਂ ਧਮਾਕਾ ਹੋਇਆਗਾ, ਯਾਨੀ ਕਿ ਚਾਰ ਹੋਰ ਨਵੇਂ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ। ਕੀ ਕੀ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਹੋਏਗਾ, ਉਹ ਆਪਾਂ ਦੇਖਦੇ ਹਾਂ ਅੱਜ ਦੀ ਇਸ ਕਲਾਸ ਦੇ ਵਿੱਚ। ਅੱਜ 22/1/2024 ਤਰੀਕ ਹੈ, ਯਾਨੀ ਕਿ 22 ਤਰੀਕ ਨੂੰ ਹੀ ਚਾਰ ਨਵੇਂ ਅਪਡੇਟ ਦਿੱਤੇ ਗਏ ਨੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਨਵੀਂ ਅਪਡੇਟ ਦਿੰਦੇ ਹੀ ਰਹਿੰਦੇ ਹਾਂ। ਤੇ ਜੇ ਤੁਸੀਂ ਟੈਲੀਗ੍ਰਾਮ ਲਿੰਕ ਜਾਂ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਟੈਲੀਗ੍ਰਾਮ ਲਿੰਕ ਤੇ ਕਲਿੱਕ ਕਰਕੇ, ਯਾਨੀ ਕਿ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਦਿੱਤਾ ਹੋਇਆਗਾ, ਉਸ ਤੇ ਕਲਿੱਕ ਕਰਕੇ ਵੀ ਤੁਸੀਂ ਆਪਣੇ ਗਰੁੱਪ ਨਾਲ ਜੁੜ ਸਕਦੇ ਹੋਗੇ। ਦੂਸਰੀ ਗੱਲ, ਤੁਸੀਂ 89322749 ਤੇ ਮੈਸੇਜ ਹੈਲੋ ਲਿਖ ਕੇ ਭੇਜਣਾਗਾ ਤਾਂ ਤੁਹਾਨੂੰ ਗਰੁੱਪ ਦੇ ਵਿੱਚ ਜੋੜ ਦਿੱਤਾ ਜਾਊਗਾ, ਕਿਉਂਕਿ ਆਪਾਂ ਗਰੁੱਪ ਦੇ ਵਿੱਚ ਨਵੀਂ ਤੋਂ ਨਵੀਂ ਅਪਡੇਟ ਪਾਉਂਦੇ ਹੀ ਰਹਿੰਦੇ ਹਾਂ। ਠੀਕ ਹੈ ਸਟੂਡੈਂਟਸ, ਦੇਖਦੇ ਹਾਂ ਆਪਾਂ ਅੱਜ ਦੇ ਨਵੇਂ ਨੋਟੀਫਿਕੇਸ਼ਨ। ਹਾਂਜੀ ਸਟੂਡੈਂਟਸ, ਜੋ ਅੱਜ ਦੇ ਨਵੇਂ ਨੋਟੀਫਿਕੇਸ਼ਨ ਜਾਰੀ ਹੋਏ ਨੇ, ਅੱਜ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਅੱਜ PSSSB ਵੱਲੋਂ ਟੋਟਲ ਚਾਰ ਨੋਟੀਫਿਕੇਸ਼ਨ ਜਾਰੀ ਹੋਏ ਨੇ। ਚਾਰੇ ਨੋਟੀਫਿਕੇਸ਼ਨ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖਾਂਗੇ। ਕੀ ਕੀ ਆ ਨੋਟੀਫਿਕੇਸ਼ਨ ਦੇ ਵਿੱਚ, ਉਹ ਆਪਾਂ ਪੜ੍ਹਦੇ ਹਾਂ ਨੋਟੀਫਿਕੇਸ਼ਨ। ਇਹ PSSSB board ਵੱਲੋਂ ਜਾਰੀ ਹੋਇਆਗਾ। ਕੀ ਦਿੱਤਾ ਹੋਇਆ? ਪੰਜਾਬ ਵੱਲੋਂ ਐਗਜ਼ੀਕਿਊਟਿਵ ਅਸਿਸਟੈਂਟ 7 ਆਫ 2024, ਯਾਨੀ ਕਿ ਐਗਜ਼ੀਕਿਊਟਿਵ ਅਸਿਸਟੈਂਟ ਅਤੇ ਖਜ਼ਾਨਾ ਅਫਸਰ, ਜੇ ਇਸ ਦਾ ਖਜ਼ਾਨਾ ਅਫਸਰ ਦਾ ਐਡਵਰਟਾਈਜ਼ਮੈਂਟ ਆ 7 ਆਫ 2024 ਦੀਆਂ ਅਸਾਮੀਆਂ ਲਈ ਸਾਂਝੀ ਪ੍ਰੀਖਿਆ ਲਈ ਜਾਣੀ ਹੈ। ਸਟੂਡੈਂਟਸ, ਇਹਨਾਂ ਨੇ ਇੱਥੇ ਸਾਂਝੀ ਪ੍ਰੀਖਿਆ ਦੀ ਗੱਲ ਕੀਤੀ ਆ। ਇੱਕ ਤਾਂ ਕੀਤੀ ਆ ਐਗਜ਼ੀਕਿਊਟਿਵ ਅਸਿਸਟੈਂਟ, ਦੂਸਰੀ ਆ ਖਜ਼ਾਨਾ ਅਫਸਰ। ਐਡਵਰਟਾਈਜ਼ਮੈਂਟ 7 ਆਫ 2025 ਆ ਦੋਨਾਂ ਦਾ। ਇਸ ਬਾਰੇ ਸਾਂਝੀ ਪ੍ਰੀਖਿਆ ਲੈਣ ਦੀ ਗੱਲ ਕੀਤੀ ਗਈ ਹੈ ਇਸ ਨੋਟੀਫਿਕੇਸ਼ਨ ਦੇ ਵਿੱਚ। ਤੇ ਜਿਹੜੇ ਅਗਲੇ ਨੋਟੀਫਿਕੇਸ਼ਨ ਆ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਅੱਗੇ ਕੀ ਦਿੱਤਾ ਹੋਇਆ ਇਸ ਵਿੱਚ? ਸਮੂਹ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜੇਕਰ ਕਿਸੇ ਉਮੀਦਵਾਰ ਵੱਲੋਂ ਉਕਤ ਦਰਸਾਈਆਂ ਗਈਆਂ ਅਸਾਮੀਆਂ ਲਈ ਕਿਸੇ ਇੱਕ ਅਸਾਮੀ ਲਈ ਅਪਲਾਈ ਕੀਤਾ ਗਿਆ, ਜੇ ਇੱਕ ਅਸਾਮੀ ਲਈ, ਯਾਨੀ ਕਿ ਇੱਕ ਪੋਸਟ ਲਈ ਅਪਲਾਈ ਕੀਤਾ, ਤਾਂ ਉਹ ਸਟੂਡੈਂਟਸ ਇੱਕ ਪੋਸਟ 'ਤੇ ਹੀ ਲੱਗੇਗਾ, ਯਾਨੀ ਕਿ ਦੂਸਰੀ ਅਸਾਮੀ 'ਤੇ ਨਹੀਂ ਜਾ ਸਕਦਾ। ਦੂਸਰੀ ਗੱਲ, ਜਿਵੇਂ ਕਿ ਦੋਨਾਂ ਦੀ ਸਾਂਝੀ ਪ੍ਰੀਖਿਆ ਹੋਣੀ ਆ, ਜੇ ਆਪਾਂ ਦੋਨੇ ਅਸਾਮੀਆਂ ਭਰੀਆਂ ਤਾਂ ਉਹ ਦੋਨਾਂ ਲਈ ਹੀ ਐਲੀਜੀਬਲ ਹੋ ਜਾਣਗੇ, ਜੇਕਰ ਉਹ ਮੈਰਿਟ ਦੇ ਵਿੱਚ ਆਉਂਦੇ ਹੈਗੇ। ਠੀਕ ਆ ਸਟੂਡੈਂਟਸ, ਇਹ ਸੀ ਅੱਜ ਦਾ ਪਹਿਲਾ ਨੋਟੀਫਿਕੇਸ਼ਨ। ਦੂਸਰੇ ਨੋਟੀਫਿਕੇਸ਼ਨ ਦੀ ਗੱਲ ਕਰੀਏ ਆਪਾਂ। ਹਾਂਜੀ, ਇਹ ਆਪਣਾ ਸੈਕੰਡ ਨੋਟੀਫਿਕੇਸ਼ਨ ਆ, ਜੋ ਕਿ ਤਕਨੀਕੀ ਸਹਾਇਕ ਅਤੇ ਫੀਲਡ ਇਨਵੈਸਟੀਗੇਟਰ, ਇਹ ਦੋ ਪੋਸਟਾਂ ਨੇ। ਜਿਵੇਂ ਕਿ ਤਕਨੀਕੀ ਸਹਾਇਕ, ਇਹਦਾ ਐਡਵਰਟਾਈਜ਼ਮੈਂਟ ਆ 5 ਆਫ 2023 ਤੇ ਦੂਸਰਾ ਗਾ ਫੀਲਡ ਇਨਵੈਸਟੀਗੇਟਰ, ਇਸ ਦਾ ਗਾ 7 ਆਫ 2023 ਤੇ ਨਹੀਂ ਨਹੀਂ, 7 ਆਫ 2024 ਤੇ ਇੱਕ ਹੈ ਸਟੈਟੀਕਲ ਆਫੀਸਰ ਇੱਕ ਇਹ ਹੈ 7 ਆਫ 2024, ਯਾਨੀ ਕਿ ਤਿੰਨ ਪੇਪਰ ਹੋ ਗਏ। ਤਿੰਨਾਂ ਪੇਪਰਾਂ ਦਾ ਕੀ ਹੋਣਾ? ਕੰਬਾਈਨਡ ਪੇਪਰ ਹੋਣਾ ਤਿੰਨਾਂ ਦਾ। ਕੰਬਾਈਨਡ ਪੇਪਰ ਲੈਣਗੇ ਵੀ ਤਿੰਨਾਂ ਦਾ। ਜੋ ਕਿ ਸਟੂਡੈਂਟ ਨੂੰ ਦੱਸ ਦਈਏ ਕਿ ਇਹ ਜੋ ਤਿੰਨ ਪੇਪਰ ਇਕੱਠੇ ਹੋਣਗੇ, ਤਾਂ ਜਿਹੜੀ ਜਿਹੜੀ ਪੋਸਟ ਆਪਾਂ ਭਰੀ ਆ, ਉਸੇ ਲਈ ਹੀ ਆਪਾਂ ਨੂੰ ਕਿਹਾ ਗਿਆ ਵੀ ਕੋਈ ਕਲੇਮ ਨਹੀਂ ਕਰ ਸਕਦਾ ਸਟੂਡੈਂਟ ਵੀ ਕਿਸੇ ਹੋਰ ਲਈ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ। ਠੀਕ ਹੈ, ਜਿਹੜੀ ਪੋਸਟ ਭਰੀ ਆ, ਆਪਾਂ ਸਿਰਫ ਉਸੇ ਲਈ ਹੀ ਐਲੀਜੀਬਲ ਆ। ਜੇਕਰ ਸਟੂਡੈਂਟਸ ਨੇ ਇਹ ਤਿੰਨੇ ਪੋਸਟਾਂ ਭਰੀਆਂ ਹੋਈਆਂ ਨੇ ਜੋ ਆਪਾਂ ਪਿੱਛੇ ਦੱਸੀਆਂ ਸੀ, ਜੇ ਤਿੰਨੇ ਪੋਸਟਾਂ ਭਰ ਰੱਖੀਆਂ, ਜੇ ਤਿੰਨਾਂ ਦੇ ਵਿੱਚ ਨਾਮ ਆਉਂਦਾ, ਤਾਂ ਉਹ ਤਿੰਨਾਂ ਲਈ ਹੀ ਐਲੀਜੀਬਲ ਮੰਨਿਆ ਜਾਊਗਾ। ਠੀਕ ਹੈ ਸਟੂਡੈਂਟਸ, ਨੈਕਸਟ ਆਪਾਂ ਦੇਖਦੇ ਹਾਂ। ਨੈਕਸਟ ਜੋ ਨੋਟੀਫਿਕੇਸ਼ਨ ਜਾਰੀ ਹੋਇਆ, ਯਾਨੀ ਕਿ ਅੱਜ ਚਾਰ ਨੋਟੀਫਿਕੇਸ਼ਨ ਜਾਰੀ ਹੋਇਆ। ਦੋ ਵਾਰੀ ਆਪਾਂ ਦੱਸ ਚੁੱਕੇ ਹਾਂ, ਦੋ ਨੋਟੀਫਿਕੇਸ਼ਨ ਹੋਰ ਆ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਇਹ ਥਰਡ ਨੋਟੀਫਿਕੇਸ਼ਨ ਆ ਜੋ ਕਿ ਜਾਰੀ ਹੋਇਆ ਵਿਭਾਗ ਵੱਲੋਂ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਲੇਬਰ ਇੰਸਪੈਕਟਰ ਗ੍ਰੇਡ 1 ਐਡਵਰਟਾਈਜ਼ਮੈਂਟ 2 ਆਫ 2024 ਅਤੇ ਟੈਲੀਫੋਨ ਆਪਰੇਟਰ ਐਡਵਰਟਾਈਜ਼ਮੈਂਟ ਹੈ 9 ਆਫ 2024, ਯਾਨੀ ਕਿ ਇਹਨਾਂ ਦੀ ਵੀ ਸਾਂਝੀ ਪ੍ਰੀਖਿਆ ਹੋਣੀ ਆ। ਸੇਮ ਨੋਟੀਫਿਕੇਸ਼ਨ, ਤਿੰਨ ਸੇਮ ਨੋਟੀਫਿਕੇਸ਼ਨ ਆ, ਇੱਕ ਅਲੱਗ ਹੈ। ਇਹਨਾਂ ਦੀ ਤਾਂ ਸਾਂਝੀ ਪ੍ਰੀਖਿਆ ਬਾਰੇ ਵੀ ਕੀਤਾ, ਕਿਉਂਕਿ ਕੱਲ੍ਹ ਨੂੰ ਸਟੂਡੈਂਟ ਕੋਈ ਕੇਸ ਵਗੈਰਾ ਲਾਉਂਦਾ ਤਾਂ ਉਸ ਲਈ ਇਹਨਾਂ ਨੇ ਪਹਿਲਾਂ ਹੀ ਜਾਣੂ ਕਰਵਾਤਾ ਕਿ ਕੱਲ੍ਹ ਨੂੰ ਕੋਈ ਕੇਸ ਨਾ ਲੱਗ ਜੇ ਭਰਤੀ 'ਤੇ। ਠੀਕ ਹੈ ਸਟੂਡੈਂਟਸ, ਇਹ ਸੀ ਆਪਣਾ ਅੱਜ ਦਾ ਇਹ ਨਵਾਂ ਨੋਟੀਫਿਕੇਸ਼ਨ ਤਿੰਨ। ਚੌਥਾ ਨੋਟੀਫਿਕੇਸ਼ਨ ਦੀ ਹੋਰ ਗੱਲ ਕਰਦੇ ਹਾਂ, ਉਸ ਵਿੱਚ ਕੀ ਦਿੱਤਾ ਹੋਏਗਾ, ਇਹਦੇ ਵਿੱਚ ਇੱਕ ਵਾਰੀ ਦੇਖ ਲੈਂਦੇ ਆਪਾਂ। ਸਾਰੇ ਨੋਟੀਫਿਕੇਸ਼ਨ ਸੇਮ ਹੀ ਰਹਿਣਗੇ ਅਤੇ ਚੌਥਾ ਨੋਟੀਫਿਕੇਸ਼ਨ ਇੱਕ ਅਲੱਗ ਹੈ, ਕਿਉਂਕਿ ਇਹਨਾਂ ਨੇ ਕੰਬਾਈਨਡ ਦੀ ਗੱਲ ਕੀਤੀ ਆ। ਇਸ ਦੇ ਵਿੱਚ ਕੀ ਹੈਗਾ, ਦੇਖਦੇ ਹਾਂ ਆਪਾਂ। ਸਮੂਹ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ, ਸਮੂਹ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਜੇਕਰ ਕਿਸੇ ਉਮੀਦਵਾਰ ਵੱਲੋਂ ਉਕਤ ਦਰਸਾਈਆਂ ਗਈਆਂ ਅਸਾਮੀਆਂ ਵਿੱਚੋਂ ਕਿਸੇ ਇੱਕ ਅਸਾਮੀ ਲਈ ਅਪਲਾਈ ਕੀਤਾ ਗਿਆ, ਉਮੀਦਵਾਰ ਵੱਲੋਂ ਸਾਂਝੀ ਲਿਖਿਤ ਪ੍ਰੀਖਿਆ ਲਈ ਪ੍ਰਾਪਤ ਕੀਤੇ ਅੰਕਾਂ ਉੱਤੇ ਉਸ ਅਸਾਮੀ ਲਈ ਹੀ ਵਿਚਾਰਿਆ ਜਾਏਗਾ। ਉਹੀ ਗੱਲ ਕਹਿਤੀ ਇਹਨਾਂ ਨੇ ਵੀ ਉਸੇ ਅਸਾਮੀ ਲਈ ਹੀ ਰਹਿਣਗੇ ਜ਼ਿੰਮੇਵਾਰ ਆ ਉਹ ਜਿਹੜੀ ਲਈ ਭਰੀ ਆ, ਕਿਉਂਕਿ ਉਹ ਕੋਈ ਕਲੇਮ ਨਹੀਂ ਕਰ ਸਕਦੇ। ਕਿਸੇ ਵੀ ਹੋਰ ਪੋਸਟ ਦੇ ਵਿੱਚ ਮੈਰਿਟ 'ਚ ਆਉਂਦਾ ਤਾਂ ਉਹ ਕਲੇਮ ਨਹੀਂ ਕਰ ਸਕਦੇ। ਇਹੀ ਇਸ ਨੋਟੀਫਿਕੇਸ਼ਨ ਦੇ ਵਿੱਚ ਆ। ਨੈਕਸਟ ਨੋਟੀਫਿਕੇਸ਼ਨ ਦੇਖਦੇ ਹਾਂ, ਉਹ ਕੋਈ ਭਰਤੀ ਨੂੰ ਲੈ ਕੇ ਆ, ਉਹ ਵੀ ਆਪਾਂ ਦੇਖਦੇ ਹਾਂ ਇਸ ਸੈਸ਼ਨ ਦੇ ਵਿੱਚ। ਸਟੂਡੈਂਟਸ, ਜਿਹੜਾ ਇਹ ਚੌਥਾ ਨੋਟੀਫਿਕੇਸ਼ਨ ਜਾਰੀ ਹੋਇਆਗਾ, ਇਸ਼ਤਿਹਾਰ ਨੰਬਰ 3 ਆਫ 2024 ਤੇ ਇੱਕ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਵਿੱਚ ਜੂਨੀਅਰ ਇੰਜੀਨੀਅਰ ਦੀਆਂ 70 ਅਸਾਮੀਆਂ ਲਈ ਅਪਲਾਈ ਕਰਨ ਵਾਲੇ ਉਮੀਦਵਾਰਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਲਿਖਤ ਪ੍ਰੀਖਿਆ ਦੇ ਪੇਪਰ ਪਾਰਟ ਬੀ ਦੇ ਸਬਜੈਕਟ ਦੀ ਚੋਣ ਕਰਨ ਲਈ ਔਨਲਾਈਨ ਆਪਸ਼ਨ ਦੀ ਡੇਟ ਦਿੱਤੀ ਗਈ ਸੀ। ਸਟੂਡੈਂਟਸ, ਕਦੋਂ ਦਿੱਤੀ ਗਈ ਸੀ? ਇਹ ਦਿੱਤੀ ਗਈ ਸੀ 29 ਤੋਂ ਲੈ ਕੇ 29/11/2024 ਤੋਂ ਲੈ ਕੇ 6/12/2024, ਯਾਨੀ ਕਿ 29/11 ਤੋਂ ਲੈ ਕੇ 6 ਤੱਕ ਔਨਲਾਈਨ ਸਬਜੈਕਟ ਦੀ ਮੰਗ ਕੀਤੀ ਸੀ ਵਿਭਾਗ ਵੱਲੋਂ। ਅਤੇ ਹੁਣ ਇਹਨਾਂ ਨੇ ਕੀ ਕੀਤਾ ਗਾ ਵਿਭਾਗ ਨੇ, ਇਹਨਾਂ 'ਤੇ ਮੁੜ ਇਹਨਾਂ ਦੀ ਦੁਬਾਰਾ ਡੇਟ ਦਿੱਤੀ ਹੈ। ਜਿਨ੍ਹਾਂ ਸਟੂਡੈਂਟਾਂ ਨੇ ਔਨਲਾਈਨ ਸਬਜੈਕਟ ਨਹੀਂ ਭਰਿਆ ਸੀਗਾ, ਤਾਂ ਉਹਨਾਂ ਨੂੰ ਦੁਬਾਰੇ ਮੌਕਾ ਦਿੱਤਾ ਗਿਆ ਹੈਗਾ, ਯਾਨੀ ਕਿ ਮਕੈਨੀਕਲ, ਇਲੈਕਟ੍ਰਿਕ ਇੰਜੀਨੀਅਰ ਵਿੱਚੋਂ ਇੱਕ ਸਬਜੈਕਟ ਦੀ ਚੋਣ ਔਨਲਾਈਨ ਆਪਸ਼ਨ ਕਰਨ।
ਹਾਂਜੀ, 22/1/2025 ਤੋਂ ਲੈ ਕੇ 28/1/2025 ਤੱਕ ਮੁੜ ਮੌਕਾ ਦਿੱਤਾ ਜਾਂਦਾ ਹੈ। ਸਬਜੈਕਟ ਦੀ ਚੋਣ ਕਰਨ ਲਈ ਲਿੰਕ ਬੋਰਡ ਦੀ ਵੈਬਸਾਈਟ ਤੇ www.sssbpunjab.gov.in ਤੇ ਮਿਤੀ 22/1/2025 ਤੋਂ ਉਪਲਬਧ ਹੋਵੇਗਾ। ਬਾਕੀ ਦੀਆਂ ਸਾਰੀਆਂ ਸ਼ਰਤਾਂ ਅਤੇ ਬਾਣਾ ਬੋਰਡ ਦੀ ਵੈਬਸਾਈਟ ਤੇ ਪ੍ਰਕਾਸ਼ਿਤ ਜਨਤਕ ਸੂਚਨਾ ਮਿਤੀ 29/11/2024 ਵਿੱਚ ਦਰਸਾਏ ਅਨੁਸਾਰ ਹੀ ਲਾਗੂ ਰਹਿਣਗੀਆਂ। ਯਾਨੀ ਕਿ ਜਿਨ੍ਹਾਂ ਨੇ ਪੇਪਰ ਨਹੀਂ ਭਰਿਆ, ਆਪਸ਼ਨ ਟਿਕ ਨਹੀਂ ਕੀਤੇ ਸੀਗੇ, ਤਾਂ ਉਹਨਾਂ ਨੂੰ ਦੁਬਾਰੇ ਮੌਕਾ ਦਿੱਤਾ ਗਿਆ। ਇਸ ਲਈ ਆਪਣਾ ਪੋਰਟਲ ਤੇ ਜਾ ਕੇ ਆਪਣਾ ਸਬਜੈਕਟ ਚੋਣ ਕਰ ਸਕਦੇ ਹੋਗੇ। ਧੰਨਵਾਦ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਹਰ ਇੱਕ ਜਾਣਕਾਰੀ ਜੋ ਕਿ PSSSB ਵੱਲੋਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਹੁੰਦਾ ਗਾ, ਤਾਂ ਉਸ ਦੀ ਨਾਲ ਦੀ ਨਾਲ ਅਪਡੇਟ ਦਿੱਤੀ ਜਾਂਦੀ ਹੈ। ਇਸ ਕਰਕੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।